ਦੋਨੋਂ ਪ੍ਰਿੰਸੀਪਲਸ, ਸਟਾਫ ਮੈਂਬਰਸ, ਸਾਰੇ ਸਾਡੇ ਕੁਕਸ। ਪਹਿਲਾਂ ਤਾਂ ਯੰਗ ਬੰਦੇ ਬੈਠੇ ਸਾਰੇ ਤੇ ਮੈਨੂੰ ਲੱਗਦਾ ਮੈਂ ਵੀ ਯੰਗ ਹਾਂ।
ਇਹਨਾਂ ਨੂੰ ਵੇਖ ਕੇ ਤਾਂ ਲੱਗਦਾ ਹੀ।
ਹਾਂ, ਪਰ ਇਹਨਾਂ ਨੂੰ ਦੇਖ ਕੇ, ਇਹਨਾਂ ਦੀ ਸਾਰੀ ਗੱਲ ਸੁਣ ਕੇ ਮੈਂ ਹੋਰ ਯੰਗ ਹੋ ਗਿਆ।
ਹਾਂ।
ਇਹ ਇੰਸਪੀਰੇਸ਼ਨ ਦੀ ਗੱਲ ਹੈ। ਦੇਖੋ, 80 ਇਅਰਸ ਓਲਡ ਲੇਡੀ ਤੇ still she is going on.
ਹਾਂ।
ਔਰ ਇਹ ਜਿਹੜੀ ਸਪਿਰਿਟ ਹੈ ਨਾ ਜੀ, ਇਹ ਇਨਸਪਾਇਰਿੰਗ ਹੈ। ਇੱਥੋਂ ਇੰਸਪੀਰੇਸ਼ਨ ਲੈਣ ਦੀ ਲੋੜ ਹੈ ਵੀ ਏਜ ਕੋਈ ਫੈਕਟਰ ਨਹੀਂ ਹੁੰਦਾ, ਏਜ ਕੋਈ ਫੈਕਟਰ ਨਹੀਂ। ਤੁਸੀਂ ਮੈਂਟਲੀ ਯੰਗ ਹੋਣੇ ਚਾਹੀਦੇ ਹੋ। ਬਾਡੀ ਨੇ ਤਾਂ ਟਾਈਮ ਦੇ ਨਾਲ ਉਹਨੇ ਕਮਜ਼ੋਰ ਹੋਣਾ ਹੈ, ਡਿਟੈਰੀਓਰੇਟ ਹੋਣਾ ਹੈ, ਇਹ ਨੈਚੁਰਲ ਪ੍ਰੋਸੈਸ ਹੈ। ਉਹਦੇ ਕੋਈ ਵੀ ਹੈ, ਮਸ਼ੀਨਰੀ ਹੈ, ਉਹਦੇ ਅੰਗ ਘਸਣੇ ਹੀ ਹੈ ਨਾ, ਉਹਦੇ ਪੁਰਜੇ ਘਸਣੇ ਏਜ ਦੇ ਨਾਲ। ਔਰ ਏਜ ਇਰਰਿਵਰਸੀਬਲ ਹੈ। ਏਜ ਨੂੰ ਆਪਾਂ ਰੋਕ ਨਹੀਂ ਸਕਦੇ, ਉਹਨੂੰ ਆਪਾਂ ਕਿਸੇ ਚੀਜ਼ ਨਾਲ ਕਿਉਰ ਨਹੀਂ ਕਰ ਸਕਦੇ। ਪਰ ਇਹਨਾਂ ਦਾ ਜਿਹੜਾ ਹੈਲਥ ਦਾ ਇਹ ਰਾਜ਼ ਹੈ ਕਿ ਸ਼ੀ ਕੰਟੀਨਿਊਡ। ਆਪਣੇ ਕੰਟਰੀ ਦੇ ਵਿੱਚ ਨਾ ਲੋਕਾਂ ਨੂੰ ਰਿਟਾਇਰ ਹੋਣਾ ਨਹੀਂ ਆਉਂਦਾ। ਨਾਰਮਲੀ ਜਦੋਂ ਬੰਦੇ ਰਿਟਾਇਰ ਹੁੰਦੇ ਆ, ਉਹ ਆਪਦੀ ਰੂਟੀਨ ਫਿਕਸ ਨਹੀਂ ਕਰਦੇ, ਉਹ ਬਿਲਕੁਲ ਰੂਟੀਨ ਛੱਡ ਦਿੰਦੇ ਆ। ਬਾਡੀ ਐਸੀ ਚੀਜ਼ ਹੈ, ਇਹਨੂੰ ਜਿੰਨਾ ਯੂਜ਼ ਕਰੋਗੇ ਉਨੀ ਲੰਬੇ ਦੇਰ ਲਾਸਟ ਕਰਦੀ ਹੈ। ਕੋਈ ਮੇਰਾ ਪਾਰਟ ਹੈ ਤੇ ਮੇਰੀ ਬਾਂਹ ਹੈ, ਇਹਨੂੰ ਮੈਂ ਬੰਨ੍ਹ ਲਾਂ 6 ਮਹੀਨੇ ਤੇ ਇਹਨੇ ਸਿੱਧੀ ਨਹੀਂ ਹੋਣਾ ਮੁੜ ਕੇ। ਹਾਲਾਂਕਿ ਚੰਗੀ ਭਲਾ ਵੀ ਹੋਵੇ ਨਾ, ਜੇ ਇਹਨੂੰ ਯੂਜ਼ ਨਾ ਕਰੋ ਬਾਡੀ ਪਾਰਟਸ ਨੂੰ, ਤਾਂ ਇਹ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਆ। ਬੇਸ਼ੱਕ ਇਹਨਾਂ ਨੇ ਸਕੂਲ ਨਹੀਂ ਆਉਣਾ, ਰੋਜ਼ ਆਉਣ, ਮੈਨੂੰ ਕੋਈ ਦਿੱਕਤ ਨਹੀਂ। ਆ ਕੇ ਇਹ ਸਾਰਾ ਦੇਖਣ ਵੀ ਬਾਕੀ ਦੀਆਂ ਖਾਣਾ ਸਵਾਦ ਬਣਾ ਰਹੀਆਂ ਕਿ ਨਹੀਂ ਬਣਾ ਰਹੀਆਂ।
ਸ਼ਿਕਾਇਤ ਲਾਓ।
ਨਹੀਂ, ਸ਼ਿਕਾਇਤ ਕੀ ਲਾਉਣੀ ਆ, ਆਪਸ 'ਚ ਹੀ ਕਰ ਲੈਣ। ਕੀਪ ਕਮਿੰਗ, ਜਦੋਂ ਮਰਜ਼ੀ ਆਓ, ਤੁਸੀਂ ਮੋਸਟ welcome ਹੈ। ਤੇ ਘਰ ਵੀ ਹੈਲਥ ਦੀ ਕਾਸਟ ਤੇ ਨਹੀਂ, ਇਹ ਨਹੀਂ ਬਿਮਾਰ ਆ ਵੀ ਮੈਂ ਔਖੀ ਆ ਤੇ ਮੈਂ ਆਹ ਕਰ ਲਾਂ, ਮੈਂ ਉਹ ਕਰ ਲਾਂ।
ਇਹ ਘਰੇ ਕਰਦੇ ਹੀ ਨਹੀਂ ਕੰਮ।
ਜਿੰਨੇ ਜੇ ਥੋੜਾ ਬਹੁਤਾ ਕਰਨਾ ਤੇ ਹੁਣ ਕਰਨਾ ਪਊਗਾ। ਇਸ ਕਰਕੇ ਨਹੀਂ ਵੀ ਉਹਨਾਂ ਨੂੰ ਲੋੜ ਹੈ, ਇਸ ਕਰਕੇ ਕਿ ਇਹਨਾਂ ਨੇ ਆਪਦੀ ਹੈਲਥ ਮੇਨਟੇਨ ਕਰਨੀ ਹੈ, ਆਪਦੀ ਰੂਟੀਨ ਮੇਨਟੇਨ ਕਰਨੀ ਹੈ। ਪਰ ਐਸ ਏਜ ਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਵੀ ਐਗਜ਼ਰਸ਼ਨ ਨਹੀਂ ਹੋਣੀ ਚਾਹੀਦੀ, ਥਕਾਵਟ ਨਹੀਂ ਹੋਣੀ ਚਾਹੀਦੀ। ਉਹ ਕਹਿੰਦੇ ਜਦੋਂ ਤੁਹਾਨੂੰ ਲੱਗੇ ਨਾ ਵੀ ਮੈਂ ਥੱਕ ਗਈ ਜਾਂ ਥੱਕ ਗਿਆ, ਉਦੋਂ ਬਹਿ ਜਾਓ, ਉਦੋਂ ਬਾਅਦ ਨਹੀਂ ਕੰਮ ਕਰਨਾ। ਉਦੋਂ ਬਾਅਦ ਜੋ ਮਾੜਾ ਜਿਹਾ ਵੀ ਲੱਗੇ, ਜਿੱਥੇ ਹੈਗੇ ਉੱਥੇ ਹੀ ਬੈਠ ਜਾਓ। ਜੇ ਇੱਥੇ ਮੈਨੂੰ ਲੱਗੇ ਨਾ ਵੀ ਮੈਂ ਹੁਣ ਤੁਰ ਕੇ ਉੱਥੇ ਨਹੀਂ ਜਾ ਸਕਦਾ, ਤੇ ਮੈਨੂੰ ਇੱਥੇ ਹੀ ਬਹਿ ਜਾਣਾ ਚਾਹੀਦਾ। ਇਹ ਨਹੀਂ ਵੀ ਮੈਂ ਕੋਈ ਨਹੀਂ ਔਖੇ ਸੌਖੇ ਉੱਥੇ ਪਹੁੰਚ ਜਾਂਦਾ, ਉਹ ਕਈ ਵਾਰੀ ਉਹਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਇਹਦੇ ਯੰਗ ਬੰਦੇ ਆ ਤੁਸੀਂ, ਇੰਸਪੀਰੇਸ਼ਨ ਲਓ। ਤੇ ਮੈਂ ਮੈਡਮ ਨੂੰ ਵੀ ਕਹਿ ਕੇ ਹਟਿਆ ਵੀ ਜੇ ਹੁਣ ਬੋਲਣਾ ਫਿਰ ਗਲਾ ਖਰਾਬ ਨਹੀਂ ਹੋਣਾ ਚਾਹੀਦਾ, ਫਿਰ ਗਲੇ ਦਾ ਧਿਆਨ ਰੱਖੋ ਵੀ ਇਹ ਖਰਾਬ ਨਾ ਹੋਵੇ।
ਲਓ, ਤੁਸੀਂ ਸਾਡਾ ਧਿਆਨ ਰੱਖੋ ਨਾ, ਇਹਨਾਂ ਨੂੰ ਕਹੋ।
ਨਹੀਂ, ਮੈਂ ਹੁਣ ਥੋੜ੍ਹੀ ਧਿਆਨ ਜੇ ਹੁਣ ਤੁਸੀਂ ਨਹੀਂ, ਖਵਾਈ ਪਿਲਾਈ ਦੀ ਗੱਲ ਨਹੀਂ।
ਖਵਾਏ ਪਿਆਏ ਬਗੈਰ ਹੀ ਬੁਲਾਈ ਗਏ।
ਹੁਣ ਇਹ ਜੇ ਸਰਦੀ 'ਚ ਪ੍ਰੋਪਰ ਸਵੈਟਰ ਨਹੀਂ ਪਾਓਗੇ, ਇਹ ਨਹੀਂ ਕਰੋਗੇ ਧਿਆਨ, ਅੱਛਾ ਧਿਆਨ ਨਹੀਂ ਰੱਖੋਗੇ, ਤਾਂ ਫਿਰ ਤਾਂ ਕੋਈ ਕੁਝ ਨਹੀਂ ਕਰ ਸਕਦਾ।
ਹਾਂ।
ਇਹ ਨਾਰਮਲੀ ਜਦੋਂ ਵੈਦਰ ਚੇਂਜ ਹੁੰਦਾ, ਉਦੋਂ ਇਹ ਪ੍ਰੋਬਲਮਸ ਆਉਂਦੀਆਂ। ਆਪਾਂ ਨੂੰ ਲੱਗਦਾ ਨਹੀਂ ਵੀ ਠੰਡ ਹੈ। ਹੁਣ ਡੇ ਟੈਂਪਰੇਚਰ ਤੇ ਨਾਈਟ ਟੈਂਪਰੇਚਰ ਬਹੁਤ ਜ਼ਿਆਦਾ ਫਰਕ ਹੈ।
ਹੂੰ।
ਚੈੱਕ ਕਰੋ ਤੁਸੀਂ ਆਪਦੇ ਉੱਤੇ, ਰਾਤ ਨੂੰ ਟੈਂਪਰੇਚਰ 10-11 ਡਿਗਰੀ ਹੈ, ਉਹ ਜਿਹੜੀ ਕਿ ਠੰਡ ਹੈ। ਪਰ ਜਦੋਂ ਹੁਣ ਹੈ, ਹੁਣ 20, 22, 23, 24 ਡਿਗਰੀ ਹੈਗੀ। ਇਹ ਠੰਡ ਨਹੀਂ ਹੈਗੀ। ਆਪਾਂ ਨੂੰ ਐਂ ਲੱਗਦਾ ਵੀ ਇਹ ਸਵੇਰੇ ਉੱਠਦੇ ਆ ਵੀ ਐਂ ਹੀ ਹੈ, ਜਾਂ ਜੋ ਰਾਤ ਸ਼ਾਮ ਹੁੰਦੀ ਹੈ ਵੀ ਇਹ ਐਂ ਹੀ ਰਹੂਗਾ। ਇਸ ਕਰਕੇ ਪ੍ਰੀਕਾਸ਼ਨਸ ਹੈ। ਉਹ ਕਹਿੰਦਾ ਨਾ, "Prevention is better than cure." ਦਵਾਈ ਖਾਣ ਨਾਲੋਂ ਥੋੜ੍ਹਾ ਜਿਹਾ ਧਿਆਨ ਰੱਖ ਲਓ, ਠੀਕ ਹੋ ਜਾਂਦਾ। ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਕੁਛ ਨਾ ਕੁਛ ਕਰੋ, ਆਪਦੀ ਬਾਡੀ ਨੂੰ ਹਿਲਾਓ। ਇਹ ਨਹੀਂ ਹੈ ਵੀ ਮੈਂ ਤਾਂ ਟੀਚਰ ਹਾਂ ਜਾਂ ਵੀ ਮੈਂ ਤਾਂ ਹੁਣ ਫਿਜ਼ੀਕਲ ਕੰਮ ਨਹੀਂ ਕਰਨਾ। ਫਿਜ਼ੀਕਲ ਕੰਮ ਕਿਸੇ ਵਾਸਤੇ ਨਹੀਂ ਕਰਨਾ, ਆਪਦੇ ਲਈ ਕਰਨਾ, ਟੂ ਕੀਪ ਯੋਰਸੈਲਫ ਫਿਟ। ਤੇ ਐਸੇ ਲੋਕਾਂ ਤੋਂ ਇਨਸਪੀਰੇਸ਼ਨ ਲਓ। ਬਹੁਤ ਤੁਹਾਡਾ ਧੰਨਵਾਦ ਜੀ, thank you ਤੁਹਾਡਾ। ਤੁਸੀਂ ਇੰਨੀ ਸਕੂਲ ਦੀ ਸੇਵਾ ਕੀਤੀ, ਬੱਚਿਆਂ ਦੀ ਸੇਵਾ ਕੀਤੀ, ਤੇ ਇਹ ਕਰਦੇ ਰਹੋ, ਆਉਂਦੇ ਰਹੋ, ਮਿਲਦੇ ਰਹੋ। ਬਹੁਤ ਬਹੁਤ ਧੰਨਵਾਦ।